ਮਿਸ਼ਨਰੀ ਜਿਨ੍ਹਾਂ ਨੂੰ ਇਸ ਵੇਲੇ ਮੈਦਾਨ ਖੁੱਲ੍ਹਾ ਮਿਲ ਗਿਆ, ਜਾਂ ਤੁਸੀਂ ਬੜੀ ਵਾਰੀ ਆਪਣੀਆਂ ਗੱਲਾਂ ਵਿੱਚ ਕਿਹਾ ਕਿ ਤੁਹਾਡੇ ਕੋਲ ਮੌਕਾ ਹੈਗਾ ਸੀ, ਤੁਸੀਂ ਜਦੋਂ ਭਾਈ ਸਾਹਿਬ ਨਾਲ ਤੁਰੇ ਸੀ ਤੇ ਤੁਸੀਂ ਬੜਕ ਮਾਰ ਕੇ ਨਾਲ ਤੁਰ ਪੈਂਦੇ ਵੀ ਤੂੰ ਭਾਈ ਬੋਲੀ ਜਾ, ਅਸੀਂ ਤੇਰੇ ਨਾਲ ਹੀ ਚੁੱਪ ਰਵਾਂਗੇ, ਅਸੀਂ ਤੇਰਾ ਵਿਰੋਧ ਨਹੀਂ ਕਰਾਂਗੇ ਤੇ ਸ਼ਾਇਦ ਸਾਡਾ ਧੜਾ ਵੱਡਾ ਹੋ ਜਾਵੇ।
ਹੂੰ ਯਾ
ਜਾਂ ਜਿੱਦਾਂ ਹੁਣ ਤੁਸੀਂ ਪਿਛਲੇ ਦੋ ਤਿੰਨ ਪ੍ਰੋਗਰਾਮਾਂ ਤੋਂ ਗੱਲ ਕਰਦੇ ਵੀ ਗੜਗੱਜ Singh ਜੇ ਇੱਕ ਵਾਰੀ ਆ ਗਿਆ ਆਪਣਾ, ਤੇ ਤੁਹਾਨੂੰ ਪਤਾ ਕਿ ਤੁਹਾਡਾ ਆਪਣਾ ਬੰਦਾ ਇੱਕ ਆ ਗਿਆ, ਤੇ ਤੁਸੀਂ ਹੁਣ ਮਾੜਾ ਜਿਹਾ ਚੁੱਪ ਕਰਕੇ ਇਹਦੇ ਨਾਲ ਤੁਰ ਪਓ ਤੇ ਦੂਜਾ ਧੜਾ ਆਪਣੇ ਆਪ ਹੀ ਛੋਟਾ ਹੋ ਜਾਂਦਾ।
ਆ ਯਾ
ਜਿੱਦਾਂ ਇੱਕ ਪੁਰਾਣੇ ਵੇਲੇ ਫਿਲਮ ਹੁੰਦੀ ਕਿ ਸੁਨੀਲ ਸ਼ੈਟੀ ਦੀ, ਉਹਦੇ ਵਿੱਚ ਨਾ ਇੱਕ ਹੁੰਦਾ ਸ਼ਕਤੀ ਕਪੂਰ, ਤੇ ਸੁਨੀਲ ਸ਼ੈਟੀ ਉਹਦਾ ਉਹ ਮਤਲਬ ਕਿ ਉਹ ਨਸ਼ਾ ਵੇਚਦਾ ਹੁੰਦਾ ਉਹ, ਤੇ ਦੂਜਾ ਸ਼ਕਤੀ ਕਪੂਰ ਕਹਿੰਦਾ ਉਹਨੂੰ ਕਿ ਤੂੰ ਨਸ਼ਾ ਵੇਚ ਕੇ ਉਹਨੂੰ ਤਬਾਹ ਕਰ।
ਹੂੰ
ਕਹਿੰਦਾ ਯਾਰ ਉਹਨਾਂ ਦੀ ਆਪਣੀ ਲਾਈਨ ਹੈ, ਆਪਾਂ ਆਪਣੀ ਲਾਈਨ ਨੂੰ ਵੱਡੀ ਕਰ ਲਈਏ, ਜੇ ਸਾਡੀ ਆਪਣੀ ਲਾਈਨ ਵੱਡੀ ਹੋ ਗਈ, ਉਹਨਾਂ ਦੀ ਲਾਈਨ ਨੂੰ ਮਟਾਉਣ ਤੋਂ ਬਿਨਾਂ ਸਾਡੀ ਲਾਈਨ ਜਦੋਂ ਹੋਈ ਵੱਡੀ ਗਈ ਤਾਂ ਅਸੀਂ ਆਪੇ ਤਕੜੇ ਹੋ ਜਾਣਾ ਆ।
ਨਾਲੇ ਅਗਲੇ ਦੀ ਲਾਈਨ ਤੇ ਤੁਹਾਡਾ ਕੰਟਰੋਲ ਨਹੀਂ, ਆਪਣੀ ਲਾਈਨ ਤੇ ਤਾਂ ਕੰਟਰੋਲ ਆ ਨਾ ਤੁਹਾਡਾ।
ਮੈਨੂੰ ਉਹ ਨਾ ਹਾਂ ਬਿਲਕੁਲ ਬਿਲਕੁਲ।
ਜਿਹੜੀ ਜਿਹੜੀ ਨਾ ਇੱਕ ਚੀਜ਼ ਦਾ ਇੱਕ ਤੁਸੀਂ ਆਪਣਾ ਸਵਾਲ ਚੇਤੇ ਰੱਖਿਓ, ਇੱਕ ਚੀਜ਼ ਦਾ ਖਿਆਲ ਰੱਖਿਓ,
ਮੇਰਾ ਸਵਾਲ ਹਾਂਜੀ ਹੂੰ ਹੂੰ ਹੂੰ
ਪੋਲਿਟਿਕਸ ਵਿੱਚ ਨਾ,
ਹਾਂਜੀ
ਨੀਤੀ ਵਿੱਚ ਜੇ ਵੈਸੇ ਵੀ ਜਾਣੀ ਆਲੇ ਦੁਆਲੇ ਵੀ ਅਸੀਂ ਗੱਲ ਕਰੀਏ
ਹਾਂਜੀ
ਤਾਂ ਕੁਝ ਵੀ ਐਦਾਂ ਠੀਕ ਗਲਤ ਨਹੀਂ ਹੈਗਾ।
ਹਾਂਜੀ
ਤੁਸੀਂ ਮੰਨ ਲਓ ਵਿਆਹ ਕਰਾਇਆ,
ਹਾਂਜੀ
ਤੁਸੀਂ ਘਰ ਲਿਆ,
ਬਿਲਕੁਲ
ਕਾਰ ਖਰੀਦਣੀ ਚਾਹੁੰਦੇ ਆ, ਕਿਤੇ ਜੌਬ ਲਈ ਆ, ਤੁਸੀਂ ਜਾਣ ਲੱਗੇ ਆ, ਹੌਲੀਡੇ ਤੇ ਜਾਣ ਲੱਗੇ ਆ।
ਹਾਂਜੀ
ਹੁਣ ਮੰਨ ਲਓ ਤੁਹਾਨੂੰ ਦੋ ਆਪਸ਼ਨਾਂ ਮਿਲੀਆਂ, ਬੰਦਾ ਕਹਿੰਦਾ ਵੀ ਤੁਸੀਂ ਆਪਣੇ ਮਿਡਲ ਈਸਟ ਦੇ ਰੇਗਿਸਤਾਨ ਵਿੱਚ ਜਾਣਾ, ਰਾਜਸਥਾਨ ਦੇ ਰੇਗਿਸਤਾਨ ਵਿੱਚ ਜਾਣਾ ਜਾਂ ਸਵਿਟਜ਼ਰਲੈਂਡ ਜਾਣਾ।
ਹਾਂਜੀ
ਉਹਦੇ ਵਿੱਚੋਂ ਆਪਸ਼ਨ ਆ ਤੁਹਾਡੇ ਕੋਲ, ਤੁਸੀਂ ਚੁਣ ਲਓ, ਪਰ ਇਹ ਨਹੀਂ ਕਹਿ ਸਕਦੇ ਤੁਸੀਂ ਵੀ ਮੈਂ ਇੱਥੇ ਜਾਣਾ ਗਲਤ ਆ, ਇੱਥੇ ਜਾਣਾ ਠੀਕ ਆ।
ਜੀ।
ਤੁਹਾਡੇ ਲਈ ਢੁਕਵਾਂ ਹੋ ਸਕਦਾ ਆ,
ਹੂੰ
ਠੀਕ ਜਾਂ ਗਲਤ ਨਹੀਂ ਹੋ ਸਕਦਾ।
ਬਿਲਕੁਲ ਇਦਾਂ ਹੀ ਆ, ਡਿਪੈਂਡ।
ਹੁਣ ਤੁਸੀਂ ਘਰ ਵੀ ਲੈਣਾ, ਕੋਈ ਫੈਸਲਾ ਕਰਨਾ ਜ਼ਿੰਦਗੀ ਦਾ, ਕੋਈ ਫੈਕਟਰੀ ਨਵੀਂ ਬਣਾਉਣ ਲੱਗੇ ਆ, ਬਿਜ਼ਨਸ ਲੈਣ ਲੱਗੇ ਆ,
ਹਾਂਜੀ
ਤੁਸੀਂ ਢੁਕਵਾਂ ਫੈਸਲਾ ਕਰ ਲਓ ਜਿੱਦਾਂ ਦੇ ਸੋਰਸਸ ਆ ਤੁਹਾਡੇ ਕੋਲ, ਉਹ ਗੱਲ ਠੀਕ ਆ।
ਹਾਂਜੀ ਹਾਂ ਜੀ
ਕਿਉਂਕਿ ਠੀਕ ਜਾਂ ਗਲਤ ਦਾ ਪਤਾ ਤਾਂ ਜਦੋਂ ਉਹਦੇ ਸਿੱਟੇ ਨਿਕਲਣੇ ਆ ਫਿਰ ਲੱਗਣਾ ਆ।
ਬਿਲਕੁਲ।
ਸਾਡੇ ਕੋਲ ਜ਼ਿੰਦਗੀ 'ਚ ਕੋਈ ਆਪਸ਼ਨ ਨਹੀਂ ਕੁਦਰਤ ਨੇ ਦਿੱਤੀ ਕਿ ਕਿਸੇ ਕੰਮ ਨੂੰ ਸ਼ੁਰੂ ਕਰਨ ਵੇਲੇ ਇਹ ਪਤਾ ਲੱਗ ਜਵੇ ਵੀ ਉਹ ਜਦੋਂ ਕੰਮ ਹੋਣਾ ਆ ਤਾਂ ਉਹਦਾ ਰਿਜ਼ਲਟ ਕੀ ਆਉਣਾ ਆ।
ਬਿਲਕੁਲ ਬਿਲਕੁਲ ਸਹੀ ਆ।
ਉਹ ਉਹ ਸਾਨੂੰ ਰਿਸਕ ਲੈਣਾ ਪੈਣਾ ਆ।
ਬਿਲਕੁਲ।
ਤੇ ਪੋਲਿਟਿਕਸ ਸਾਡੀ ਜ਼ਿੰਦਗੀ ਵਿੱਚ ਵੀ ਆਹੀ ਆ, ਧਰਮ ਦਾ ਮਾਮਲਾ ਮੋਹਰੇ ਭਵਿੱਖ ਦੇ ਵਿੱਚ ਤਾਂ ਸਾਨੂੰ ਪਤਾ ਹੀ ਨਹੀਂ ਕੀ ਹੋਣਾ।
ਭਵਿੱਖ ਦੇ ਗਰਭ ਵਿੱਚ ਕੀ ਲੁਕਿਆ ਕਹਿ ਨਹੀਂ ਸਕਦੇ।
ਹੁਣ ਜੋ ਕੁਝ ਸਾਡੇ ਆਲੇ ਦੁਆਲੇ ਦੇ ਸਰਕਮਸਟੈਂਸਸ ਆ, ਉਹਨਾਂ ਨੂੰ ਦੇਖ ਕੇ ਮੁੱਖ ਰੱਖ ਕੇ ਜੋ ਢੁਕਵਾਂ ਫੈਸਲਾ ਉਹ ਕਰ ਲਈਏ, ਕੋਸ਼ਿਸ਼ ਕਰ ਲਈਏ ਵੀ ਭਾਈ ਪਿਛਲੀ ਵਾਰ ਇਦਾਂ ਕਰਕੇ ਦੇਖੀ ਸੀ, ਨੁਕਸਾਨ ਹੋ ਗਿਆ ਸਾਡਾ,
ਹਾਂਜੀ।
ਐਤਕੀ ਆਹ ਕਰਕੇ ਦੇਖ ਲਈਏ।
ਹਾਂਜੀ।
ਉਹ ਜਾਣੀ ਮੈਂ ਕਹਿੰਦਾ ਵੀ ਤੁਸੀਂ ਕਾਲੇ ਅਫਗਾਨੇ ਦੀ ਗੱਲ ਦੇਖ ਲਓ, ਜਦੋਂ ਗਿਆਨੀ ਭਾਗ Singh ਨੂੰ ਛੇਕਿਆ ਨਾ,
ਹਾਂਜੀ।
ਇਹ ਸੱਤਰਵਿਆਂ ਦੀ ਗੱਲ ਆ,
ਹਾਂਜੀ।
ਤੇ ਮਸਕੀਨ ਦੀ ਉਦੋਂ ਬੜੀ ਚੜ੍ਹਾਈ ਸੀ,
ਹਾਂਜੀ। ਹਾਂਜੀ।
ਤੇ ਮਸਕੀਨ ਨੇ ਹੀ ਚੱਕ ਕੇ ਇਹ ਅਕਾਲ ਤਖਤ ਵਾਲਿਆਂ ਨੂੰ ਕੰਪਲੇਂਟ ਕੀਤੀ ਸੀ
ਹਾਂਜੀ।
ਵੀ ਬੰਦਾ Dasam Granth ਦੇ ਵਿਰੁੱਧ ਭੜਕਾਉਣ ਲੱਗਾ ਆ।
ਉਦੋਂ ਹੀ ਬੱਚੇ ਸੀ।
ਠੀਕ ਹੈ, ਵੀ ਉਦੋਂ ਜਿਹੜੇ ਬੰਦੇ ਹੁਣ ਥੋੜਾ ਬਹੁਤਾ ਸਮਝਦੇ ਸੀ ਉਸ ਚੀਜ਼ ਨੂੰ, ਚਲੋ ਮਿਸ਼ਨਰੀਆਂ ਦੇ ਵਿੱਚੋਂ ਇਹ ਉਦੋਂ ਮੈਨੂੰ ਲੱਗਦਾ ਮਹਿੰਦਰ Singh ਜੋਸ਼ ਹੁਣੀ, ਸਿੱਦਕੀ ਹੁਣੀ ਥੋੜੇ ਜਿਹਾ ਐਕਟਿਵ ਹੋਣਗੇ,
ਹੂੰ। ਹੂੰ। ਹਾਂਜੀ।
ਸਰਜੀਤ Singh ਸੀਗੇ ਦਿੱਲੀ ਵਾਲੇ,
ਹਾਂਜੀ।
ਉਹ ਉਹ ਬੰਦਿਆਂ ਨੂੰ ਪਤਾ ਹੋਊਗਾ ਉਸ ਵੇਲੇ ਉੱਦਾਂ ਕਿੱਦਾਂ ਦੇ ਹਾਲਾਤ ਸੀਗੇ। ਜਾਣੀ ਵੀ ਚਲੋ ਜੇ ਇੱਕ ਦੋ ਜਣਿਆਂ ਨੇ ਅਪਰੋਚ ਕੀਤੀ, ਉਦੋਂ ਗਿਆਨੀ ਚੇਤ Singh ਸੀਗੇ ਮੈਨੂੰ ਲੱਗਦਾ ਉੱਥੇ, ਉਹਨਾਂ ਤੇ ਹੀ ਅਪਰੋਚ ਕੀਤੀ ਵੀ ਇੱਦਾਂ ਨਾ ਕਰੋ, ਅਗਲੇ ਤਿਆਰ ਵੀ ਹੋਏ, ਪਰ ਮਸਕੀਨ ਨੇ ਜ਼ੋਰ ਪਾ ਕੇ ਵੀ ਨਹੀਂ ਜੀ ਇੱਦਾਂ ਤਾਂ ਜਾਣੀ ਉਹਨੂੰ ਲੱਗਦਾ ਸੀ ਵੀ ਮੇਰੀ ਵਿਚਾਰਧਾਰਾ ਹੁਣ ਜਿਹੜੀ ਗੱਲ ਮੈਂ ਕਰ ਰਿਹਾ,
ਹਾਂਜੀ।
ਜੇ ਇਸ ਬੰਦੇ ਨੂੰ ਨਾ ਉੱਥੋਂ ਸਜ਼ਾ ਦਿੱਤੀ ਗਈ,
ਹੂੰ।
ਹੁਣ ਮਸਕੀਨ Dasam Granth ਨੂੰ ਪ੍ਰਮੋਟ ਕਰਦਾ ਸੀ,
ਹਾਂਜੀ।
ਅਗਲੇ ਨੂੰ ਲੱਗਦਾ ਵੀ ਮੇਰੀ ਗੱਲ ਦਾ ਵਜਨ ਲੋਕਾਂ ਨੇ ਸੁਣਨੀ ਨਹੀਂ ਗੱਲ।
ਹਾਂਜੀ।
ਇੱਦਾਂ ਹਰੇਕ ਟਾਈਮ ਤੇ ਨਾ ਤੁਸੀਂ ਜਦੋਂ ਇੱਕ ਤਰ੍ਹਾਂ ਦਾ ਇੱਕ ਟਾਈਮ ਤੇ ਫੈਸਲਾ ਹੁੰਦਾ, ਉਹ ਤੋਂ ਬਾਅਦ ਕਾਲੇ ਅਫਗਾਨੇ ਦੀ ਗੱਲ ਹੁੰਦੀ, ਸਪੋਕਸਮੈਨ ਵਾਲੇ ਦੀ ਗੱਲ ਹੁੰਦੀ ਆ। ਹੁਣ ਇਹਨਾਂ ਨੂੰ ਅਸੀਂ ਕਿੰਨੀ ਵਾਰ ਇਹ ਗੱਲ ਕਹੀ ਵੀ ਸਪੋਕਸਮੈਨ ਵਾਲੇ ਨੂੰ ਫਰਕ ਨਹੀਂ ਪਿਆ, ਕਿਉਂਕਿ ਉਹ ਸੀ ਬਿਜ਼ਨਸ ਮਾਈਂਡਡ,
ਹਾਂਜੀ।
ਉਹ ਲੋਕਾਂ ਨੂੰ ਪੜ੍ਹ ਕੇ ਕੰਮ ਕਰਦਾ ਸੀ, ਲੋਕਾਂ ਦੇ ਦਿਮਾਗ ਨੂੰ ਦੇਖਦਾ ਸੀ ਵੀ ਭਾਈ ਆਹ ਫੀਲਡ ਖਾਲੀ ਆ।
ਹਾਂਜੀ।
ਹੁਣ ਜਿਹੜੇ ਲੋਕ ਆਮ ਸੀਗੇ ਟਕਸਾਲ ਦੀ ਬਿਰਤੀ ਦੇ, ਉਹਨਾਂ ਲਈ ਤਾਂ ਅਜੀਤ ਅਖਬਾਰ ਵੀ ਸੀਗੀ, ਅਕਾਲੀ ਪੱਤਰਿਕਾ ਵੀ ਸੀਗੀ।
ਹਾਂਜੀ।
ਜੇ ਉੱਦਾਂ ਦੀ ਅਖਬਾਰ ਚਲਾਉਂਦਾ ਪੜ੍ਹਨੀ ਕਿਹਨੇ ਸੀ?
ਹੂੰ।
ਇਹਨੂੰ ਇਸ਼ਤਿਹਾਰ ਕਾਹਤੇ ਮਿਲ ਜਾਂਦੇ ਅਜੀਤ ਨੂੰ ਛੱਡ ਕੇ ਕਾਹਤੇ? ਅਜੀਤ ਵਾਲਾ ਤਾਂ ਬਹੁਤ ਮਹਿੰਗੇ ਇਸ਼ਤਿਹਾਰ ਦਿੰਦਾ ਸੀ।
ਪੱਕੇ ਪੱਕੇ ਜੀ, ਬਹੁਤ ਮਹਿੰਗੇ।
ਹੁਣ ਜਿਹੜੇ ਟਾਈਮ 'ਚ ਅਜੀਤ ਵਾਲਾ ਪੇਜ ਦਾ ਪੰਜ ਲੱਖ ਲੈਂਦਾ ਸੀ, ਇਹ ਸੱਤਰ ਅੱਸੀ ਹਜ਼ਾਰ 'ਚ ਇਸ਼ਤਿਹਾਰ ਦਿੰਦਾ ਸੀ।
ਹੂੰ।
ਪਰ ਹੁਣ ਸਵਾਲ ਇਹ ਆ ਵੀ ਜੇ ਇਹ ਅਜੀਤ ਵਰਗੀਆਂ ਖਬਰਾਂ ਲਾ ਕੇ ਉੱਦਾਂ ਦੀਆਂ ਗੱਲਾਂ ਕਰਕੇ ਮਾਰਕੀਟ 'ਚ ਪੈਸੇ ਬਣਾਉਣੇ ਚਾਹੁੰਦਾ,
ਹਾਂਜੀ।
ਫੇਰ ਤਾਂ ਇਹਦਾ ਇਸ਼ਤਿਹਾਰ ਦਸ ਹਜ਼ਾਰ ਨੂੰ ਵੀ ਨਹੀਂ ਲੱਗਣਾ ਸੀ।
ਹੂੰ।
ਕਿਉਂਕਿ ਉਹ ਉਹਨੇ ਦੇਖ ਲਿਆ ਪਿਆ ਫੀਲਡ ਖਾਲੀ ਆ, ਉਹ ਚੱਕ ਕੇ ਉਹ ਗੱਲਾਂ ਕੀਤੀਆਂ, ਨਾਲੇ ਅਗਲਾ ਪੰਥਕ ਬਣ ਗਿਆ ਇਦਾਂ ਹਨਾ।
ਹਾਂਜੀ।
ਹੁਣ ਜਿਹੜੇ ਬਾਕੀ ਬੰਦੇ ਆ ਉਹਨਾਂ ਦਾ ਦਾਰਮਦਾਰ, ਚਾਹੇ ਪ੍ਰੋਫੈਸਰ ਦਰਸ਼ਨ Singh ਆ, ਚਾਹੇ ਘੱਗਾ ਜੀ ਸੀਗੇ।
ਹਾਂਜੀ।
ਘੱਗਾ ਜੀ ਵੀ ਇਸ ਕਰਕੇ ਠੀਕ ਰਹਿ ਗਏ ਕਿਉਂਕਿ ਉਹਨੇ ਕਦੇ ਵੀ ਐਜ਼ ਏ ਕਥਾਕਾਰ, ਐਜ਼ ਏ ਪ੍ਰਚਾਰਕ ਸਟੇਜ ਦੇ ਉੱਤੇ ਆਪਣੇ ਆਪ ਨੂੰ ਪਪੂਲਰ ਕਰਨ ਦਾ ਕੋਈ ਉਪਰਾਲਾ ਨਹੀਂ ਕੀਤਾ ਤੇ ਨਾ ਉਹ ਇੰਨੇ ਪਪੂਲਰ ਰਹੇ ਆ।
ਉਹਨਾਂ ਨੇ ਕਿਤਾਬਾਂ ਲਿਖੀਆਂ ਨੇ, ਕਿਤਾਬਾਂ ਪੰਜਾਬ ਦੇ ਵਿੱਚ ਇੱਕ ਪਰਸੈਂਟ ਲੋਕ ਨਹੀਂ ਪੜ੍ਹਦੇ ਭਾਜੀ। ਕਿਤਾਬਾਂ ਨਾਲ ਪ੍ਰਚਾਰ ਲਿਖੀਆਂ ਤਾਂ ਵਧੀਆ ਜਾ ਸਕਦੀਆਂ, ਪਰ ਕਿਤਾਬਾਂ ਨਾਲ ਪ੍ਰਚਾਰ ਨਹੀਂ ਹੁੰਦਾ, ਕਿਉਂਕਿ ਆਪਣੇ ਪੜ੍ਹਦੇ ਨਹੀਂ ਆ ਪੰਜਾਬ ਵਿੱਚ, ਅਸੀਂ ਕਿਤਾਬਾਂ ਪੜ੍ਹਦੇ ਕਦੋਂ ਆ?
ਪਰ ਪਰ ਫਿਰ ਵੀ ਉਹਨਾਂ ਦਾ ਕਥਾ ਕਰਨੇ ਨਾਲੋਂ ਕਿਤਾਬਾਂ ਤੋਂ ਜਿਹੜੀ ਇਨਕਮ ਆ ਉਹ ਉਹਦੇ ਨਾਲੋਂ ਫਿਰ ਵੀ ਜ਼ਿਆਦਾ ਹੀ ਸੀ।
ਪਰ ਉਹ ਕਿਤਾਬਾਂ ਦਾ ਇਨਕਮ ਤਾਂ ਉਹਨਾਂ ਨੂੰ ਹੁੰਦੀ ਸੀ, ਪਰ ਸਮਾਜ ਨੂੰ ਫਾਇਦਾ ਥੋੜੀ ਕੋਈ ਆਇਆ ਮੇਰੇ ਹਿਸਾਬ ਨਾਲ ਜੀ।
ਨਹੀਂ ਨਹੀਂ, ਮੈਂ ਮੈਂ ਤਾਂ ਮੈਂ ਮੈਂ ਗੱਲ ਮੈਂ ਗੱਲ ਇਹ ਕਰਨੀ ਚਾਹੁੰਦਾ ਵੀ ਜਿੱਦਾਂ ਚੇਤ Singh ਵੇਲੇ ਮਸਕੀਨ ਨੇ ਜ਼ੋਰ ਲਾ ਕੇ ਉਹਨੂੰ ਛੁਕਵਾ ਦਿੱਤਾ, ਉਸ ਵੇਲੇ ਸਾਡੇ ਕੋਲ ਪੰਥ ਕੋ ਆਪਸ਼ਨ ਕੋਈ ਨਹੀਂ ਸੀ।
ਮੈਂ ਮੈਂ ਮੇਰੇ ਕੋਲ ਕਿਤਾਬਾਂ ਦਾ ਢੇਰ ਆ। ਹੂੰ। ਹੂੰ।
ਸਪੋਕਸਮੈਨ ਦਾ ਮਸਲਾ ਹੋਇਆ, ਉਹ ਬਿਜ਼ਨਸ ਕਰ ਰਿਹਾ ਸੀਗਾ, ਉਹਨੂੰ ਫਰਕ ਨਹੀਂ ਪਿਆ।
ਹੂੰ।
ਉਹਦੇ ਤੋਂ ਕਥਾਕਾਰ ਕੋਈ ਉਹਨੂੰ ਕੰਪੇਅਰ ਨਹੀਂ ਕੀਤਾ ਜਾ ਸਕਦਾ। ਮੁੜ ਕੇ ਗੱਲ ਪ੍ਰੋਫੈਸਰ ਦਰਸ਼ਨ Singh ਦੀ ਆਈ।
ਹਾਂਜੀ।
ਜੇ ਘੱਗਾ ਜੀ ਨੂੰ ਤੇ ਪ੍ਰੋਫੈਸਰ ਦਰਸ਼ਨ Singh ਨੂੰ ਕਰਕੇ ਦੇਖੀਏ ਤੇ ਪ੍ਰੋਫੈਸਰ ਦਰਸ਼ਨ Singh ਦਾ ਸਾਰਾ ਕੁਝ ਜਿਹੜਾ ਆ ਉਹ ਸਟੇਜ ਦੇ ਉੱਤੇ ਖੜਾ ਸੀ।
ਹਾਂਜੀ।
ਜਦੋਂ ਉਹਨੇ ਸਟੇਜ ਬੰਦ ਕੀਤੀ ਤੇ ਉਹ ਡੈੱਡ ਹੋ ਗਿਆ।
ਹਾਂਜੀ।
ਘੱਗਾ ਜੀ ਦਾ ਸਾਰਾ ਕੁਝ ਕਿਤਾਬਾਂ ਤੇ ਖੜਾ ਸੀ,
ਹਾਂਜੀ।
ਉਹਨਾਂ ਨੂੰ ਵੀ ਫਰਕ ਨਹੀਂ ਪਿਆ।
ਹੂੰ।
ਜਿੱਦਾਂ ਸਪੋਕਸਮੈਨ ਵਾਲੇ ਨੂੰ ਫਰਕ ਨਹੀਂ ਪਿਆ, ਇਦਾਂ ਘੱਗਾ ਜੀ ਨੂੰ ਵੀ ਫਰਕ ਨਹੀਂ ਪਿਆ।
ਬਿਲਕੁਲ। ਨਹੀਂ ਪਿਆ, ਕੁਦਰਤੀ ਗੱਲ ਹੈ।
ਮੁੜ ਕੇ ਜਦੋਂ ਧੁੰਦਾ ਜੀ ਦੀ ਗੱਲ ਆਈ, ਧੁੰਦਾ ਜੀ ਦੇ ਵੇਲੇ ਅਸੀਂ ਇਹਨਾਂ ਨੂੰ ਇਹ ਕਿਹਾ ਵੀ ਤੁਸੀਂ ਉਹ ਜਿਹੜੇ ਪਿੱਛੇ ਫੈਸਲੇ ਹੋਏ ਹੋ ਆ ਉਹਦੇ ਸਿੱਟੇ ਕੀ ਨਿਕਲੇ ਉਹਨੂੰ ਧਿਆਨ ਵਿੱਚ ਰੱਖ ਕੇ ਦੇਖੋ।
ਹਾਂਜੀ।
ਜੇ ਹੁਣ ਵੀ ਅਸੀਂ, ਜੇ ਤੁਸੀਂ ਕਹਿੰਦੇ ਵੀ ਜਿੱਦਾਂ ਸਪੋਕਸਮੈਨ ਵਾਲਾ ਡਟ ਗਿਆ,
ਹਾਂਜੀ।
ਇਦਾਂ ਇਦਾਂ ਧੁੰਦਾ ਡਟ ਜਾਏ,
ਹੂੰ।
ਸਪੋਕਸਮੈਨ ਵਾਲਾ ਤਾਂ ਅਖਬਾਰ ਕਰਕੇ ਚੱਲਦਾ ਰਿਹਾ।
ਹਾਂਜੀ।
ਧੁੰਦੇ ਦਾ ਰਿਜ਼ਲਟ ਜੇ ਉਹ ਡਟ ਜਾਂਦਾ ਤਾਂ ਪ੍ਰੋਫੈਸਰ ਦਰਸ਼ਨ Singh ਵਾਲਾ ਹੀ ਹੋਣਾ ਸੀ,
ਬਿਲਕੁਲ ਬਿਲਕੁਲ, ਕੋਈ ਲਿਖੀ ਪੜ੍ਹੀ ਗੱਲ ਨਹੀਂ, ਮਤਲਬ ਸਿੱਧਾ ਹੀ।
ਉਦੋਂ ਉਦੋਂ ਵੀ ਦਸ ਗੁਣਾ ਜ਼ਿਆਦਾ ਨੁਕਸਾਨ ਹੋਣਾ ਸੀ, ਕਿਉਂਕਿ ਅਗਲਾ ਸਟੈਪ ਉਹਨਾਂ ਨੇ ਕਾਲਜ ਦਾ ਲੈਣਾ ਸੀ।
ਹੂੰ।
ਉਹਨੇ ਇਹ ਕਹਿਣਾ ਸੀ ਵੀ ਜਿਹੜਾ ਗੁਰਮਤਿ ਗਿਆਨ ਮਿਸ਼ਨਰੀ ਕਾਲਜ ਆ ਉਹ ਧੁੰਦੇ ਦੇ ਕਰਕੇ ਹੈਗਾ ਆ।
ਹਾਂ।
ਜੇ ਕਾਲਜ ਦਾ ਬੰਦਾ ਪੰਥ ਚੋਂ ਛੇਕਿਆ ਗਿਆ ਆ, ਇਹਦੇ ਸੰਬੰਧ ਆ ਕਾਲਜ ਨਾਲ, ਤੇ ਕਾਲਜ ਤੇ ਕੋਈ ਪੜ੍ਹਨ ਨਾ ਜਾਵੇ, ਉੱਥੇ ਕੋਈ ਪੈਸਾ ਨਾ ਦੇਵੇ,
ਬਿਲਕੁਲ।
ਤੇ ਜਾਂ ਮਜਬੂਰੀ ਬਸ ਕਾਲਜ ਵਾਲਿਆਂ ਨੂੰ ਸਟੇਟਮੈਂਟ ਦੇਣੀ ਪੈਣੀ ਸੀ ਵੀ ਸਾਡਾ ਧੁੰਦੇ ਨਾਲ ਕੋਈ ਸੰਬੰਧ ਨਹੀਂ,
ਹਾਂਜੀ।
ਤਾਂ ਉਹਨੀ ਮਾਰਕੀਟ 'ਚ ਰਹਿ ਸਕਣਾ ਸੀ।
ਹਾਂਜੀ।
ਹੁਣ ਸਾਡਾ ਸਾਡਾ ਮੰਨਣਾ ਸੀ ਵੀ ਜੇ ਪਿੱਛੇ ਧੁੰਦੇ ਦੇ ਪਿੱਛੇ ਇਹ ਸੰਭਾਵਨਾ ਹੈਗੀ ਆ ਵੀ ਇਹਦੇ ਵਰਗੇ ਨਵੇਂ ਨੌਜਵਾਨ ਮੁੰਡੇ ਆ ਕੇ ਕਥਾਕਾਰ ਬਣ ਕੇ ਮਾਰਕੀਟ 'ਚ ਆਉਣਗੇ,
ਹਾਂਜੀ।
ਤੇ ਧੁੰਦੇ ਨੂੰ ਤੇ ਕਾਲਜ ਨੂੰ ਖਤਮ ਕਰਨਾ ਕੋਈ ਸਮਝਦਾਰੀ ਨਹੀਂ ਹੈਗੀ ਤੁਹਾਡੀ।
ਹੂੰ।
ਪਰ ਉਹ ਜਾਣੀ ਸਾਡੇ ਬੰਦੇ ਜਦੋਂ ਫੈਸਲਾ ਕਰਦੇ ਆ, ਉਹ ਇਦਾਂ ਵੀ ਪੱਥਰ ਤੇ ਲਕੀਰ। ਹੁਣ ਵੀ ਆ ਢੱਡਰੀਆਂ ਵਾਲੇ ਬਾਰੇ ਉਹ ਜਿਹੜੇ ਬੰਦੇ ਇਦਾਂ ਹੋਏ ਹੋਆ, ਇੱਕ ਮੈਂ ਉਹਦੀ ਗੱਲ ਵੀ ਕਰਦਾ ਸੀ ਜਿਹੜਾ ਇੱਦਾਂ ਦੱਸਦਾ ਸੀ ਵੀ ਕਾਲੇ ਅਫਗਾਨੇ ਦਾ ਫੈਨ ਆ ਮੈਂ ਬਹੁਤ ਜ਼ਿਆਦਾ, ਉਹ ਰੋਜ਼ ਕੋਈ ਨਾ ਕੋਈ ਰੋਜ਼ ਕੋਈ ਨਾ ਕੋਈ ਪੋਸਟ ਭੇਜ ਦਿੰਦਾ।
ਹੂੰ। ਹਾਂਜੀ ਹਾਂਜੀ, ਫਲੈਸ਼ ਵਾਲਾ।
ਹੁਣ ਅੱਜ ਮੈਨੂੰ ਪੋਸਟ ਭੇਜੀ ਹੋਆ, ਕਹਿੰਦਾ ਵੀ ਦੇਖੋ ਇੱਕ ਸੰਤ ਸੀ, ਇਹ ਬੰਦੇ ਨਾ ਕਿਸੇ ਵੇਲੇ ਟਕਸਾਲ ਦੇ ਵਿਰੁੱਧ ਇਦਾਂ ਬੋਲਦੇ ਸੀ ਵੀ ਰਹੇ ਰੱਬ ਦਾ ਨਾਂ।
ਹੂੰ। ਹੂੰ।
ਹੁਣ ਕਹਿੰਦਾ ਵੀ ਜੂਨ ਮਹੀਨਾ ਦੇਖ ਲਓ, ਇੱਕ ਉਹ ਸੰਤ ਸੀ ਜਿਹੜਾ ਇਦਾਂ ਸਰਕਾਰ ਦੇ ਮੂਹਰੇ ਡਟ ਗਿਆ,
ਹੂੰ।
ਇੱਕ ਹੁਣ ਸੰਤ ਆ ਜਿਹੜਾ ਆਪਣਾ ਕੇਸ ਮਾਫ ਕਰਾਉਣ ਦੇ ਲਈ ਜਾ ਕੇ ਪੈਰਾਂ 'ਚ ਬਹਿ ਗਿਆ।
ਹਾਂ, ਸਹੀ ਆਇਆ ਵਾ।
ਮਤਲਬ ਇਹ ਸੋਚਦੇ ਆ ਵੀ ਜਿਹੜਾ ਢੱਡਰੀਆਂ ਵਾਲਿਆਂ ਤੇ ਕੇਸ ਪਿਆ ਸੀ ਨਾ,
ਹੱਸਣ ਵਾਲੀ ਗੱਲ। ਹੂੰ।
ਉਹ ਕੇਸ ਸੁਖਬੀਰ ਬਾਦਲ ਨੇ ਜਾਂ ਅਕਾਲ ਤਖਤ ਦੇ ਜਥੇਦਾਰ ਨੇ ਜਾਂ ਸ਼੍ਰੋਮਣੀ ਕਮੇਟੀ ਨੇ ਰੱਦ ਕਰਨਾ ਸੀ।
ਇਹ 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 ਬਹੁਤ ਜਾਣਿਆਂ ਨੂੰ ਇਹੀ ਵਹਿਮ ਆ, ਜਿਹੜੇ ਨਵੇਂ ਤੁਹਾਡੇ ਜਿਹੜੇ ਛੇ।
ਨਹੀਂ, ਝੁੱਡੂਓ ਝੁੱਡੂਓ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆ।
ਹੂੰ। ਹੂੰ।
ਜੇ ਢੱਡਰੀਆਂ ਵਾਲੇ ਅਕਾਲ ਤਖਤ ਦੇ ਸੁਖਬੀਰ ਬਾਦਲ ਦੇ ਵਿਰੁੱਧ ਫੈਸਲਾ ਲੈਂਦੇ ਆ ਤਾਂ ਉਹ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਜਾਊਗਾ,
ਹੂੰ, ਬਿਲਕੁਲ।
ਠੀਕ ਹੈ, ਫਿਰ ਫਿਰ ਉਹ ਸਰਕਾਰ ਤੋਂ ਫਾਇਦਾ ਲਿਆ ਜਾ ਸਕੂਗਾ।
ਹਾਂਜੀ।
ਕੇਸ ਜਿਹੜੇ ਆ ਤੁਹਾਨੂੰ ਵੀ ਪਤਾ, ਜਿਹੜੇ ਫੇਕ ਕੇਸ ਹੁੰਦੇ ਆ ਨਾ, ਜਿਹੜੇ ਮਸ਼ਹੂਰ ਬੰਦੇ ਹੁੰਦੇ ਆ, ਉਹਨਾਂ ਦੇ ਬਾਬਤ ਜਦੋਂ ਕੋਈ ਬੰਦਾ ਕੰਪਲੇਂਟ ਕਰਦਾ,
ਹੂੰ। ਹਾਂਜੀ।
ਉਹ ਸਰਕਾਰੀ ਪੱਧਰ ਤੇ ਨਹੀਂ ਕੰਪਲੇਂਟਾਂ ਹੁੰਦੀਆਂ,
ਹਾਂਜੀ।
ਉਹ ਪੁਲਿਸ ਦੇ ਪੱਧਰ ਤੇ ਹੁੰਦੀਆਂ।
ਹਾਂਜੀ।
ਤੇ ਪੁਲਿਸ ਦੇ ਲਈ ਉਸ ਵੇਲੇ ਜ਼ਰੂਰੀ ਹੋ ਜਾਂਦਾ ਵੀ ਕਿਉਂਕਿ ਇਸ ਬੰਦੇ ਤੋਂ ਪੈਸਾ ਲਿਆ ਜਾ ਸਕਦਾ ਆ,
ਹਾਂਜੀ।
ਤੇ ਇੰਨਾ ਕੁ ਦਬਾਅ ਪਾ ਦਿਓ ਵੀ ਪੈਸਾ ਜਾਣੀ ਖਾਣ ਦਾ ਕੰਮ ਬਣ ਜਾਏ ਸਾਡਾ।
ਹੂੰ। ਹਾਂਜੀ।
ਮੈਂ ਕਹਿੰਦਾ ਕਿਹੜਾ ਪੰਜਾਬੀ ਆ ਜਿਹਨੂੰ ਇਹ ਨਹੀਂ ਪਤਾ ਵੀ ਜੇ ਇੱਕ ਬੰਦਾ ਬਾਹਰਲੇ ਮੁਲਕ 'ਚ ਬੈਠਾ,
ਹਾਂਜੀ।
ਬਾਹਰੋਂ ਜਾਂਦਾ, ਉਹਦਾ ਜ਼ਮੀਨ ਦਾ ਝਗੜਾ ਹੋਵੇ, ਡਿਵੋਰਸ ਦਾ ਕੋਈ ਝਗੜਾ ਹੋਵੇ ਪੰਜਾਬ 'ਚ ਰਹਿੰਦੇ ਬੰਦੇ ਨਾਲ,
ਹਾਂਜੀ।
ਮੰਨ ਲਓ ਬਾਹਰ ਰਹਿਣੇ ਵਾਲਾ ਬੰਦਾ ਪੈਸੇ ਵਾਲਾ ਬੰਦਾ ਠੀਕ ਆ ਤੇ ਪੰਜਾਬ ਰਹਿਣੇ ਵਾਲਾ ਬੰਦਾ ਗਲਤ ਆ,
ਹੂੰ।
ਫਿਰ ਵੀ ਸੋਚ ਕੇ ਦੇਖੋ ਜਿਹੜੀ ਪੰਜਾਬ ਦੀ ਪੁਲਿਸ ਆ, ਉਹ ਜਿਹੜਾ ਗਲਤ, ਜਿਹੜਾ ਪੰਜਾਬ ਵਾਲਾ ਗਰੀਬ ਬੰਦਾ ਨਾ ਗਲਤ ਬੰਦਾ ਆ,
ਹਾਂਜੀ।
ਉਹਨੂੰ ਥਾਪੜਾ ਦਊਗੀ ਉਹ।
ਸਹੀ ਗੱਲ ਹੈ ਬਈ, ਐਵੇਂ ਹੀ।
ਉਹਨੇ ਇਸ ਕਰਕੇ ਉਹਨੂੰ ਥਾਪੜਾ ਦੇਣਾ ਵੀ ਤੂੰ ਡਟਿਆ ਰਹਿ, ਕੇਸ ਨੂੰ ਲਮਕਾਈ ਜਾਣਾ, ਕਿਉਂਕਿ ਉਹਨਾਂ ਨੂੰ ਪਤਾ ਆ ਵੀ ਜੇ ਇਹ ਡਟਿਆ ਰਹੂਗਾ ਤਾਂ ਬਾਹਰ ਵਾਲੇ ਨੇ ਪੈਸੇ ਦੇਣੇ ਆ ਸਾਨੂੰ।
ਕਿ ਜੂਸ ਕਿੱਧਰੋਂ ਨਿਕਲਦਾ ਜ਼ਿਆਦਾ? ਜੂਸ ਉਧਰੋਂ ਨਿਕਲਣਾ ਜ਼ਿਆਦਾ, ਰਸ ਉਧਰ ਹੈ।
ਜੇ ਉਹ ਸਿੱਧਾ ਹੀ ਉਹਨੂੰ ਗਲਤ ਕਹਿ ਕੇ ਦਬਕਾ ਮਾਰ ਦਿੰਦੇ ਆ ਮੰਨ ਲਓ,
ਹਾਂਜੀ।
ਫਿਰ ਕੀ ਮਿਲਣਾ? ਹੁਣ ਢੱਡਰੀਆਂ ਵਾਲੇ ਕੇਸ 'ਚ ਉਹਨਾਂ ਨੂੰ ਪਤਾ ਸੀ ਵੀ ਜਿਹੜਾ ਉਹ ਪਰਿਵਾਰ ਆ ਉਹਦੇ ਕੋਲ ਤਾਂ ਕੋਈ ਹੈ ਹੀ ਨਹੀਂ, ਨਾ ਪੈਸਾ ਆ।
ਹੂੰ।
ਜੇ ਸਿੱਧਾ ਹੀ ਉਹਨੂੰ ਦਬਕਾ ਮਾਰ ਕੇ ਵੀ ਤੁਸੀਂ ਕੀ ਗੰਦ ਪਾਇਆ, ਪੰਦਰਾਂ ਸਾਲ ਪੁਰਾਣੀ ਗੱਲ ਚੱਕ ਕੇ ਲੈ ਆਏ ਆ,
ਹੂੰ।
ਫਿਰ ਕੀ ਮਿਲਣਾ ਸੀ ਉਹਨਾਂ ਨੂੰ?
ਬਿਲਕੁਲ।
ਤੇ ਦੂਜੀ ਗੱਲ ਇਹ ਸੀ ਨਾ ਉਹ ਇੰਨਾ ਉੱਦਾਂ ਪੈਸਾ ਚਾੜ ਸਕਦੇ ਸੀ ਪਿਆ ਲਓ ਫੜੋ ਤੇ ਅਰੈਸਟ ਕਰੋ, ਕਿ ਅਰੈਸਟ ਵੀ ਕਿੱਦਾਂ ਕਰਾ ਲੈਂਦੇ ਜਦੋਂ ਗਰਾਊਂਡ ਹੀ ਕੋਈ ਨਹੀਂ ਹੈਗੀ।
ਹਾਂਜੀ।
ਠੀਕ ਹੈ, ਇਸ ਕਰਕੇ ਉਹ ਚੀਜ਼ਾਂ ਨੂੰ ਜਿਹੜਾ ਜੋੜ ਘਟਾਓ ਆ ਨਾ ਸਾਡੇ ਬੰਦਿਆਂ ਦਾ, ਉਹ ਬਹੁਤ ਨੈਰੋ ਮਾਈਂਡਡ ਹੋ ਕੇ ਇਹ ਕਰਦੇ ਆ, ਜਿਸ ਕਰਕੇ ਕਿਸੇ ਸਿੱਟੇ ਤੇ ਨਹੀਂ ਪਹੁੰਚਦੇ, ਹਨਾ।
ਪੱਧਰ ਛੋਟਾ ਹੋ ਜਾਂਦਾ ਹੈ ਬਹੁਤ ਜ਼ਿਆਦਾ। ਮੇਰਾ ਸਵਾਲ ਇੱਕ ਇਹ ਆ ਭਾਜੀ, ਇਹਦੇ ਨਾਲ ਜੁੜਦਾ ਹੈ ਜਿਹੜਾ ਪਹਿਲਾਂ ਵੀ ਸੀ ਸੀ ਕਿ ਜਿੱਦਾਂ ਤੁਸੀਂ ਪਿਛਲਿਆਂ ਕਈਆਂ ਪ੍ਰੋਗਰਾਮ ਵਿੱਚ ਮਤਲਬ ਕਿ ਦੁਹਾਈ ਪਾ ਤੀ, ਜਿੱਦਾਂ ਮੰਨ ਲਓ ਕਿ ਮੁਨਾਦੀ ਨਹੀਂ ਕਰਾ ਦਿੰਦੇ, ਬੰਦਾ ਗਲ 'ਚ ਪਾ ਕੇ ਪੀਪਾ ਵਜਾਉਂਦਾ ਰਹਿੰਦਾ ਤੇ ਸਾਰੇ ਪਿੰਡ ਨੂੰ ਸੁਣਦਾ ਤੇ ਸਾਰੇ ਪਿੰਡ ਨੂੰ ਸੁਣਦਾ ਵੀ ਕੰਨ ਭਾਵੇਂ ਪਿੰਡ ਆਪਣੇ ਕੰਨ ਬੰਦ ਕਰ ਲਏ ਤਾਂ ਵੀ ਸੁਣਦਾ ਵੀ ਜਿੱਦਾਂ ਤੁਸੀਂ ਹੁਣ ਗੜਗੱਜ ਬਾਰੇ ਵੀ ਕਿਹਾ ਆ ਵੀ ਠੰਡੇ ਹੋ ਜਾਓ, ਹੁਣ ਇੱਕ ਬੰਦਾ ਆਪਣੇ ਪੱਖ ਵਿੱਚ ਆਇਆ ਆ, ਇਹ ਤੋਂ ਬਾਅਦ ਤੁਸੀਂ ਇਹਦੀ ਸਪੋਰਟ ਦਿਓ, ਜਾਂ ਜਿੱਦਾਂ ਤੁਸੀਂ ਪਹਿਲਾਂ ਵੀ ਕਿਹਾ ਕਿ ਬਹੁਤ ਸਾਰੇ ਆਪਾਂ ਗੁਰਦੁਆਰੇ ਖੋਲ ਕੇ ਇੱਕ ਗਰੁੱਪ ਬਣਾਈਏ।
ਹੂੰ
ਹੁਣ ਇਹ ਤਾਂ ਹੈ ਨਹੀਂ ਵੀ ਤੁਹਾਡੀ ਗੱਲ ਇਹਨਾਂ ਤੱਕ ਨਹੀਂ ਜਾਂਦੀ ਹੋਊਗੀ, ਪਰ ਇਹ ਇਹ ਸਾਰਾ ਕੁਝ ਜਾਣਦੇ ਹੋਏ ਮੇਰੇ ਵਰਗਾ ਨਾਰਮਲ ਆਮ ਦਿਮਾਗ ਵਾਲਾ ਬੰਦਾ ਵੀ ਇਹ ਇਸ ਮੈਥਡ ਨੂੰ ਸਮਝ ਸਕਦਾ ਵੀ ਇਹਦੇ ਨਾਲ ਅਸੀਂ ਜੰਗ ਦੇ ਕੁਛ ਪੜਾਅ ਜਿੱਤ ਸਕਦੇ ਹਾਂ, ਪਰ ਇਹ ਬੰਦੇ ਇਹਨਾਂ ਸੁਣਨ ਤੋਂ ਬਾਅਦ ਵੀ ਕਦੀ ਵੀ ਪੋਜ਼ਿਟਿਵ ਪੱਖ ਵਿੱਚ ਨਹੀਂ ਆਏ। ਉਹਦਾ ਕਾਰਨ ਕੀ ਹੈ ਭਾਜੀ ਵੀ ਇਹ ਹਾਂ ਪੱਖੀ ਵਿਚਾਰ ਵਿੱਚ ਕਿਉਂ ਨਹੀਂ ਆਏ?
ਉਹਦਾ
ਕਿਉਂਕਿ ਇਹਨਾਂ ਨੂੰ ਨੀ ਵਿਜ਼ਨ ਨਹੀਂ ਦਿਖਦਾ ਜੇ ਮੇਰੇ ਵਰਗੇ ਆਮ ਬੰਦੇ ਨੂੰ ਦਿਖਦਾ ਵਿਜ਼ਨ, ਕਿਉਂ ਨਹੀਂ ਆਉਂਦੇ?
ਜਿਹੜੀ ਨਾ ਜਿਹੜੀ ਕੌਮੀ ਸੋਚ ਆ ਨਾ,
ਹਾਂਜੀ।
ਉਹ ਸਾਰਿਆਂ ਵਿੱਚ ਨਹੀਂ ਹੁੰਦੀ।
ਹੂੰ।
ਜਦੋਂ ਨਾ ਕੌਮੀ ਸੋਚ ਦਾ ਮਤਲਬ ਆ ਸਮੁੱਚਤਾ ਨੂੰ ਦੇਖਣਾ।
ਹਾਂਜੀ।
ਕੌਮੀ ਸੋਚ ਦਾ ਮਤਲਬ ਆ ਕਿ ਕੰਮ ਮੈਂ ਕਰਨਾ, ਐਫਰਟ ਮੈਂ ਕਰਨਾ ਆ,
ਹਾਂਜੀ।
ਤੇ ਫਾਇਦਾ ਸਾਨੂੰ ਸਾਰਿਆਂ ਨੂੰ ਬਰਾਬਰ ਹੋਣਾ।
ਹਾਂਜੀ।
ਜਿੱਦਾਂ ਦੇਖੋ, ਜਿਹੜੇ ਬੰਦੇ ਨੇ ਕੈਂਸਰ ਦੀ ਦਵਾਈ ਦੀ ਖੋਜ ਕੀਤੀ ਹੋਊਗੀ,
ਹਾਂਜੀ।
ਜਿਨ ਚੇਚਕ ਦੇ ਟੀਕੇ ਦੀ ਖੋਜ ਕੀਤੀ ਹੋਊਗੀ,
ਹਾਂਜੀ।
ਹੁਣ ਉਹ ਟੀਕੇ ਦਾ ਉਹਨੂੰ ਇਕੱਲੇ ਨੂੰ ਥੋੜੀ ਫਾਇਦਾ ਹੋਣਾ ਸੀ।
ਨਾ।
ਹੁਣ ਜਿਹੜਾ ਬੰਦਾ ਇਕੱਲੇ, ਦੇਖੋ ਜਦੋਂ ਨਾ ਤੁਸੀਂ ਸਾਰਿਆਂ ਦੇ ਭਲੇ ਦੀ ਗੱਲ ਕਰੋਗੇ,
ਹਾਂਜੀ।
ਉਹਦੇ ਵਿੱਚ ਗਰੰਟੀ ਆ ਤੁਹਾਡਾ ਵੀ ਭਲਾ ਹੋਣਾ ਹੀ ਹੋਣਾ ਆ।
ਹਾਂਜੀ।
ਜਦੋਂ ਤੁਸੀਂ ਸਿਰਫ ਆਪਣੇ ਭਲੇ ਦੀ ਗੱਲ ਕਰੋਗੇ,
ਹਾਂਜੀ।
ਉਦੋਂ ਕਿਸੇ ਹੋਰ ਦਾ ਤਾਂ ਫਾਇਦਾ ਕੋਈ ਨਹੀਂ ਹੋਣਾ, ਪਰ ਤੁਹਾਡੀ ਗਰੰਟੀ ਕੋਈ ਨਹੀਂ ਸੌ ਪਰਸੈਂਟ,
ਹਾਂਜੀ।
ਕਿਉਂਕਿ ਤੁਹਾਡੇ ਤੇ ਲਾਲਚੀ ਹੋਣ ਦੇ, ਸਵਾਰਥੀ ਹੋਣ ਦੇ ਕਲੰਕ ਵੀ ਲੱਗਣੇ ਆ,
ਹਾਂਜੀ।
ਤੁਹਾਡੇ ਪ੍ਰਤੀ ਲੋਕਾਂ ਨੂੰ ਈਰਖਾ ਵੀ ਹੋਣੀ ਆ,
ਹਾਂਜੀ।
ਤੁਹਾਡੇ ਕੱਲਿਆਂ ਦੇ ਵਿਰੁੱਧ ਸਾਜ਼ਿਸ਼ਾਂ ਵੀ ਹੋਣੀਆਂ ਆ।
ਹਾਂਜੀ।
ਹੁਣ ਇਹ ਪ੍ਰਚਾਰਕ, ਜਿਹੜੇ ਪ੍ਰਚਾਰਕ ਕਥਾ ਕਰਨ ਲਈ ਜਾਂ ਕੀਰਤਨ ਕਰਨ ਲਈ ਸਿਰਫ ਤੇ ਸਿਰਫ ਆਪਣੇ ਨਿੱਜ ਦਾ ਫਾਇਦਾ ਸੋਚ ਕੇ ਤੁਰਿਓ ਆ,
ਹਾਂਜੀ।
ਜਦੋਂ ਵੀ ਉਹਨਾਂ ਨੂੰ ਇਦਾਂ ਲੱਗਦਾ ਨਾ ਵੀ ਇੱਕ ਦੀਵਾਨ ਕੈਂਸਲ ਹੋਣਾ ਮੇਰਾ,
ਹਾਂਜੀ।
ਉਹਨਾਂ ਨੂੰ ਜਿੱਦਾਂ ਸਾਹ ਨਹੀਂ ਚੜਦਾ ਨਿਆਣੇ ਦਾ, ਤਾਂ
ਹੂੰ।
ਤੇ ਹੁਣ ਤੁਸੀਂ ਛੋਟੇ ਜਿਹੇ ਬੱਚੇ ਨੂੰ ਬੀਚ ਤੇ ਉਹ ਉਹ ਰੇਤੇ ਦੀਆਂ ਘੋੜੀਆਂ ਬਣਾਉਂਦੇ ਨੂੰ ਦੇਖੋ।
ਹਾਂਜੀ।
ਪਲਾਸਟਿਕ ਦੇ ਇਦਾਂ ਆਮ ਜਿਹੇ ਖਿਡੌਣੇ ਹੁੰਦੇ ਕੋਲ ਉਹਦੇ, ਰੇਤਾ ਫ੍ਰੀ ਦਾ ਰੇਤਾ ਆ,
ਬਸ ਪਾਣੀ ਪਾਈ ਜਾਂਦੇ ਉੱਤੇ ਉਹ।
ਉੱਤੇ। ਜੇ ਉਹਨੂੰ ਵੀ ਕੋਈ ਬੰਦਾ ਇਦਾਂ ਮੜ ਜਿਹਾ ਢੋਂਦਾ ਨਾ, ਖਰਾਬ ਕਰਦਾ, ਤਾਂ ਉਹ ਰੋਂਦਾ, ਹੱਥੜੀਆਂ ਮਾਰਦਾ, ਚੀਕਾਂ ਮਾਰਦਾ ਵੀ ਮੇਰਾ ਨੁਕਸਾਨ ਹੋ ਗਿਆ ਮੇਰਾ।
ਬਿਲਕੁਲ।
ਹਾਲਾਂਕਿ ਇਹ ਗੱਲ ਕੁਛ ਵੀ ਨਹੀਂ ਹੁੰਦੀ। ਇਹ ਜਾਣੀ ਜਿਹੜਾ ਸਵਾਰਥੀ ਬੰਦਾ ਆ, ਉਹ ਇੰਨਾ ਕੁ ਨੈਰੋ ਮਾਈਂਡਡ ਹੁੰਦਾ, ਉਹਨੂੰ ਸਿਰਫ ਤੇ ਸਿਰਫ ਆਪਣਾ ਆਪ ਹੀ ਦੀਦਾ ਹੁੰਦਾ।
ਹਾਂਜੀ।
ਬਾਕੀ ਨਹੀਂ ਤਾਂ ਇਹ ਜੇ ਕਮਲੇ ਇਹ ਸੋਚਣ, ਜੇ ਧੁੰਦੇ ਹੁਣੀ ਇਹ ਸੋਚਣ ਵੀ ਜਿਹੜੀ ਵੀ ਥਾਂ ਤੇ ਇਹਨਾਂ ਦੇ ਸੈੱਲ ਹੈਗੇ ਆ,
ਹਾਂਜੀ,
ਜੇ ਉਹਨਾਂ ਨੂੰ ਕਹਿ ਕੇ ਇਦਾਂ ਸੰਸਥਾਵਾਂ ਕਰ ਲਊਗੀ,
ਹਾਂਜੀ,
ਨਾ ਇਹਨਾਂ ਦਾ ਹੋਣਾ।
ਹਾਂਜੀ।
ਜੇ ਹੁਣ ਅਮਰੀਕਾ ਦੇ ਵਿੱਚ ਚਾਰ ਪੰਜ ਸ਼ਹਿਰਾਂ ਦੇ ਵਿੱਚ ਇਦਾਂ ਗੁਰਦੁਆਰੇ ਹੋ ਜਾਣ,
ਹਾਂਜੀ,
ਇਹਦਾ ਮਤਲਬ ਇਹ ਆ ਵੀ ਪੰਜ ਕੀਰਤਨੀ ਜਥੇ ਤੇ ਪੰਜ ਗ੍ਰੰਥੀ ਹਰ ਵੇਲੇ ਉੱਥੇ ਇਹਨਾਂ ਦੇ ਕਾਲਜ ਦੇ ਜਾਣੇ ਆ।
ਹਾਂਜੀ।
ਉਹਨਾਂ ਨੂੰ ਸਿਲੈਕਟ ਕਰਨੇ ਵਾਲੇ ਇਹ ਹੋਣੇ ਆ।
ਹਾਂਜੀ।
ਫਿਰ ਉਹਨਾਂ ਬੰਦਿਆਂ ਦੇ ਪੱਕੇ ਹੋਣ ਦੇ ਚਾਂਸ ਹੋਣੇ ਆ।
ਹਾਂਜੀ।
ਫਿਰ ਜੇ ਤਿੰਨ ਤਿੰਨ ਹਫ਼ਤੇ ਲਈ ਵੀ ਕਥਾ ਕਰ ਜਾਵੇ, ਸਾਲ ਦੇ ਇੱਕ ਗੁਰਦੁਆਰੇ 'ਚ ਚਾਰ ਪੰਜ ਕਥਾ ਕਰ ਜਾਣੇ ਆ।
ਹਾਂਜੀ।
ਜਿਹੜਾ ਇੱਕ ਕਥਾ ਕਰ ਜਾਊਗਾ, ਉਹ ਪੰਜਾਂ ਗੁਰਦੁਆਰਿਆਂ 'ਚ ਤਿੰਨ ਤਿੰਨ ਹਫ਼ਤੇ ਲਾਊਗਾ ਤਾਂ ਚਾਰ ਮਹੀਨੇ ਰਹਿ ਕੇ ਆਊਗਾ ਇੱਕ ਵਾਰੀ।
ਹਾਂਜੀ।
ਫਿਰ ਇਹਨਾਂ ਕੋਲ ਕਿੰਨੀ ਸੰਭਾਵਨਾ ਹੋਣੀ, ਜਿਹੜੇ ਹੋਰ ਰਿਸ਼ਤੇਦਾਰ ਆ ਇਹਨਾਂ ਦੇ, ਮੰਨ ਲਓ ਅਠਾਰਾਂ ਵੀਹ ਸਾਲ ਦੇ ਮੁੰਡੇ ਆ,
ਹਾਂਜੀ,
ਜੇ ਚਾਹਣਗੇ ਉਹਨਾਂ ਨੂੰ ਬਾਹਰ ਪੱਕਾ ਕਰਾਉਣਾ ਤੇ ਉਹਨਾਂ ਨੂੰ ਵਧੀਆ ਕੀਰਤਨ ਜਾਂ ਕਥਾ ਸਿਖਾਉਣਗੇ ਵੀ ਭਾਈ ਚਾਰ ਪੰਜ ਸਾਲ ਸਿੱਖ ਲਾ, ਜਦ ਤਾਈਂ ਬਾਹਰ ਤੇਰਾ ਨੰਬਰ ਲੱਗ ਜਾਣਾ।
ਹਾਂਜੀ। ਹਾਂਜੀ।
ਮਤਲਬ ਫਾਇਦਾ ਇਹਨਾਂ ਦਾ ਵੀ ਗਰੰਟੀ ਆ ਹੋਊਗਾ,
ਹਾਂਜੀ।
ਪਰ ਆਪਣੇ ਸ਼ੋਰਟ ਟਰਮ ਦੇ ਫਾਇਦੇ ਨੂੰ ਦੇਖ ਕੇ ਨਾ ਇਹ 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 ਲੰਬੀ ਨਹੀਂ ਸੋਚ ਸਕਦੇ।